ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਨਿਊ ਯੰਗ ਕਲੱਬ ਸਰਨਾ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਹੈ। ਤੁਹਾਨੂੰ ਦੱਸੀ ਕਿ ਮਹਾਮਾਈ ਦਾ ਜਾਗਰਣ ਕੀਤਾ ਜਾਏਗਾ ਤਾਂ ਉੱਥੇ ਹੀ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿੱਥੋਂ ਸਰਨਾ ਤੋਂ ਲੈ ਕੇ ਮਲਕਪੁਰ, ਮਲਕਪੁਰ ਨਿੱਕੀ ਨਹਿਰ ਤੋਂ ਲੈ ਕੇ ਜਿਹੜਾ ਨਰੋਟੇ ਪੁਲੀ ਤੱਕ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ। ਪਰ ਉਹਨਾਂ ਦਾ ਜਾ ਕੇ ਫਿਰ ਸਮਾਪਤ ਕੀਤੀ ਜਾਏਗੀ। ਪੂਰੇ ਨਗਰ ਨਿਵਾਸੀਆਂ ਨੂੰ ਇੱਕ ਮੈਸੇਜ ਦਿੱਤਾ ਗਿਆ, ਖੁੱਲ੍ਹਾ ਸੱਦਾ ਦਿੱਤਾ ਗਿਆ ਹੈ, ਮਹਾਮਾਈ ਦੇ ਜਾਗਰਣ 'ਚ ਪਹੁੰਚੋ ਤੇ ਮਹਾਮਾਈ ਦਾ ਆਸ਼ੀਰਵਾਦ ਲਵੋ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਆ। ਪਰ ਉੱਥੇ ਜੇ ਗੱਲ ਕਰਾਂਗੇ, ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਗੱਲਬਾਤ ਕਰਦੇ ਆ ਕਲੱਬ ਦੇ ਮੈਂਬਰਾਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਨਿਊ ਯੰਗ ਕਲੱਬ ਕਮੇਟੀ ਵੱਲੋਂ 32ਵੇਂ ਜਾਗਰਣ ਦੇ ਉਪਲਕਸ਼ ਵਿੱਚ ਬਹੁਤ ਹੀ ਵੱਡੀ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਵੈਸ਼ਨੋ ਮਾਤਾ, ਰਾਧਾ ਕ੍ਰਿਸ਼ਨ ਜੀ, ਸ਼ਿਵਜੀ ਭਗਵਾਨ ਜੀ, ਹੋਰ ਵੀ ਕਈ ਝਾਂਕੀਆਂ ਜਿਹੜੀਆਂ ਪ੍ਰਸਤੁਤ ਹੋ ਰਹੀਆਂ, ਦੇਖਣ ਦੇ ਯੋਗ ਹੈ। ਅੱਜ ਦਾ ਜਿਹੜਾ ਉਦਘਾਟਨ ਸਾਡੇ ਜੋਗਿੰਦਰਪਾਲ ਜੀ ਐਮਐਲਏ, ਉਹਨਾਂ ਦੇ ਬੇਟੇ ਸਤੀਸ਼ ਮਹਿੰਦਰੂ ਜੀ, ਜਿਹੜੇ ਹਿੰਦੂ ਕਲੱਬ ਦੇ ਚੇਅਰਮੈਨ ਹੈ, ਉਹਨਾਂ ਦੇ ਬੇਟੇ ਤੇ ਤਹਿਸੀਲਦਾਰ ਜੀ ਨੇ ਜਿਹੜਾ ਅੱਜ ਇਹਦਾ ਰਿਬਨ ਕੱਟ ਕੇ ਸ਼ੁਭਾਰੰਭ ਕੀਤਾ ਹੈ। ਤੇ ਨਾਲੇ ਮੈਂ ਦੱਸਣਾ ਚਾਹੁੰਦਾ ਕਿ 26 ਅਕਤੂਬਰ ਨੂੰ ਐਤਵਾਰ ਮਹਾਮਾਈ ਦਾ ਵਿਸ਼ਾਲ ਜਾਗਰਣ ਜਿਹੜਾ ਕੀਤਾ ਜਾ ਰਿਹਾ ਸਰਨਾ ਚੌਂਕ ਦੇ ਵਿੱਚ, ਜਿਸ ਦੇ ਵਿੱਚ ਹਿੰਦੁਸਤਾਨ ਦੇ ਇੰਟਰਨੈਸ਼ਨਲ ਕਲਾਕਾਰ ਕਨ੍ਹਈਆ ਮਿੱਤਲ ਜੀ ਮਹਾਮਾਈ ਦਾ ਗੁਣਗਾਨ ਕਰਨਗੇ। ਉਸ ਤੋਂ ਬਾਅਦ ਰਾਜੇਸ਼ ਸ਼ਰਮਾ ਜੀ, ਮੈਡਮ ਖੁਸ਼ਪ੍ਰੀਤ ਜੀ ਜਿਹੜੇ ਆ, ਉਹ ਵੀ ਮਹਾਮਾਈ ਦਾ ਗੁਣਗਾਨ ਕਰਨਗੇ। ਉਸ ਤੋਂ ਬਾਅਦ ਤਾਰਾ ਰਾਣੀ ਦੀ ਕਥਾ ਦੀਪੂ ਸਾਮਰੀਆ ਜੀ ਦਰਸ਼ਨ ਦਰਗਾਹ ਵਾਲੇ ਕਰਨਗੇ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਕਹਿਣਾ ਵੀ 26 ਅਕਤੂਬਰ ਨੂੰ ਸਰਨਾ ਮਲਕਪੁਰ ਰੋਡ ਤੇ ਮਹਾਮਾਈ ਦਾ ਵਿਸ਼ਾਲ ਜਾਗ ਕੀਤਾ ਜਾ ਰਿਹਾ ਹੈ। ਮਾਂ ਜਵਾਲਾ ਦੀ ਜੋਤ ਦੇ ਆਂਦੇ ਹੋਏ ਦੇ ਦਰਸ਼ਨ ਕਰੋ ਤੇ ਪੁੰਨ ਦੇ ਭਾਗੀ ਬਣੋ। ਤੇ 28 ਅਕਤੂਬਰ ਨੂੰ ਮੰਗਲਵਾਰ ਬੋਹੜਦਾਸ ਦੇ ਮੰਦਿਰ, ਸ਼ਿਵ ਮੰਦਿਰ ਦੇ ਵਿੱਚ ਜਿਹੜੀ ਹੈ ਮਾਤਾ ਸੁੱਚੀ ਪੁਰੀ ਦਾ ਪ੍ਰਸ਼ਾਦ ਵੰਡਿਆ ਜਾਣਾ ਦੁਪਹਿਰ 2 ਵਜੇ, ਤੇ ਉਹ ਵੀ ਆ ਕੇ ਮਾਤਾ ਰਾਣੀ ਦਾ ਪ੍ਰਸ਼ਾਦ ਗ੍ਰਹਿਣ ਕਰਨ ਤੇ ਪੁੰਨ ਭਾਗੀ ਬਣਨ। ਇਹ ਜਿਹੜੀ ਝਾਂਕੀਆਂ ਜਿਹੜੀਆਂ ਕਰ ਰਹੀ ਹੈ, ਪ੍ਰਸਤੁਤ ਕਰ ਰਹੀ ਹੈ, ਇਹ ਕਟਰੇ ਤੋਂ ਪਾਰਟੀ ਆਈ ਦੀ ਹੈ। ਨਿਖਿਲ ਸ਼ਰਮਾ ਜੀ ਜਿਹੜੇ ਆ, ਕਟਰੇ ਤੋਂ ਆਏ ਦੇ ਆ। ਆਪਣੀਆਂ ਝਾਂਕੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਰਾਮਚੰਦਰ ਜੀ, ਕ੍ਰਿਸ਼ਨ ਭਗਵਾਨ ਜੀ, ਭੋਲੇਨਾਥ ਜੀ, ਉਹਨਾਂ ਦੀ ਸੈਨਾ, ਹਨੂਮਾਨ ਜੀ, ਸਾਰੀਆਂ ਝਾਂਕੀਆਂ ਜਿਹੜੀਆਂ ਪ੍ਰਸਤੁਤ ਕਰ ਰਹੇ ਨੇ। ਬਹੁਤ ਹੀ ਆਨੰਦਮਈ ਜਿਹੜੀਆਂ ਝਾਂਕੀਆਂ ਹੋ ਰਹੀਆਂ ਨੇ। ਤੇ ਮੈਂ ਸਾਰਿਆਂ ਨੂੰ
ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ?
ਪੁਲਿਸ ਪ੍ਰਸ਼ਾਸਨ ਦਾ ਸਾਨੂੰ ਪੂਰਾ ਜਿਹੜਾ ਸਹਿਯੋਗ ਦੇ ਰਹੀ ਹੈ, ਮਤਲਬ ਕਿ ਐਸਐਸਪੀ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਮੈਨੂੰ ਉਹਨਾਂ ਦਾ ਫੋਨ ਵੀ ਆਇਆ ਸੀ ਪੂਰਾ ਜਿਹੜਾ ਮੈਨੂੰ ਐਸਐਚਓ ਹੇਮਰਾਜ ਵੀ ਜਿਹੜੇ ਸਾਡੇ ਹਲਕੇ ਦੇ, ਡੀਐਸਪੀ ਸਾਹਿਬ ਜਿਹੜੇ ਆ, ਸਾਨੂੰ ਪੂਰਾ ਸਹਿਯੋਗ ਦੇ ਰਿਹਾ। ਮੈਂ ਉਹਨਾਂ ਦਾ ਨਿਊ ਯੰਗ ਕਲੱਬ ਵੱਲੋਂ, ਪ੍ਰਧਾਨ ਵਰੁਣ ਮਹਾਜਨ ਵੱਲੋਂ, ਕੈਸ਼ੀਅਰ ਐਸ ਕੇ ਹੈਪੀ ਵੱਲੋਂ, ਅਰੁਣ ਮਹਾਜਨ ਵੱਲੋਂ, ਸਾਰਿਆਂ ਵੱਲੋਂ, ਆਪਣੀ ਟੀਮ ਵੱਲੋਂ ਵੀ ਮੈਂ ਧੰਨਵਾਦ ਕਰਨਾ ਪੁਲਿਸ ਪ੍ਰਸ਼ਾਸਨ ਦਾ। ਜੈ ਮਾਤਾ ਦੀ, ਜੈ ਮਾਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ 26 ਅਕਤੂਬਰ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਜਿਹੜਾ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਇੰਟਰਨੈਸ਼ਨਲ ਕਲਾਕਾਰ ਕਨ੍ਹਈਆ ਮਿੱਤਲ ਜੀ ਆ ਰਹੇ ਨੇ। ਉੱਥੇ ਬੈਠਣ ਦਾ ਕਮੇਟੀ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਹੈ, ਪਾਰਕਿੰਗ ਬਣਾਈ ਗਈ ਹੈ। ਮੈਂ ਕਹਿੰਦਾ 10:30 ਵਜੇ ਕਨ੍ਹਈਆ ਮਿੱਤਲ ਜੀ ਸਟੇਜ ਤੇ ਆਣਗੇ, ਉਸ ਤੋਂ ਪਹਿਲੇ ਪੰਡਾਲ ਵਿੱਚ ਆਉਣ ਦੀ ਕਿਰਪਾਲਤਾ ਕਰਨ ਤੇ ਮਾਂ ਜਵਾਲਾ ਜੋਲਿਆ ਦੇ ਦਰਸ਼ਨ ਕਰਨ ਤੇ ਪੁੰਨ ਭਾਗੀ ਬਣਨ। ਜੈ ਮਾਤਾ ਦੀ, ਜੈ ਮਾਤਾ।